ਸਤਿ ਸ੍ਰੀ ਅਕਾਲ ਜੀ, ਮੈਂ ਕਿਰਨਾ ਦੇਵੀ ਜੀ। ਮੈਨੂੰ ਛਿੱਕਾਂ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਸੀਗੀ ਜੀ। ਠੰਡਾ ਪਾਣੀ ਨਹੀਂ ਪੀ ਸਕਦੀ ਸੀ, ਪੱਖੇ ਨੀਚੇ ਨਹੀਂ ਰਹਿ ਸਕਦੀ ਸੀ, ਕੁਛ ਵੀ ਨਹੀਂ, ਮਤਲਬ ਮੈਂ ਠੰਡਾ ਖਾ ਸਕਦੀ ਸੀ, ਕੋਈ ਮੈਂ ਝਾੜੂ ਝੂੜੂ ਨਹੀਂ ਲਗਾ ਸਕਦੀ ਸੀਗੀ ਜੀ। ਮੈਂ 3-4 ਸਾਲਾਂ ਤੋਂ ਇਲਾਜ ਕਰਾ ਰਹੀ ਸੀ ਜੀ। ਮੈंने ਬਹੁਤ ਜਗ੍ਹਾ ਤੋਂ ਦਵਾਈ ਲਿੱਤੀ, ਬਠਿੰਡੇ ਤੋਂ ਵੀ ਲਿੱਤੀ, ਮੋਗਾ ਤੋਂ ਵੀ ਲਿੱਤੀ ਜੀ, ਮੈंने ਬਰਨਾਲੇ ਤੋਂ ਵੀ ਲਿੱਤੀ ਜੀ ਦਵਾਈ ਜੀ, ਪਰ ਮੈਨੂੰ ਕਿਤੇ ਵੀ ਫਰਕ ਨਹੀਂ ਪਿਆ ਜੀ। ਤੇ ਫਿਰ ਇੱਕ ਦਿਨ ਮੇਰੇ ਫਰੈਂਡ ਆਏ, ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਡਾਕਟਰ ਸ਼ਾਰਦਾ ਨੂੰ ਮਿਲੋ, ਵੀ ਕਾਫੀ ਸਾਲਾਂ ਤੋਂ ਮੈਂ ਦਵਾਈ ਖਾ ਰਹੀ ਸੀਗੀ। ਤੇ ਉਹਨਾਂ ਨੇ ਕਿਹਾ ਜੀ ਮੈਨੂੰ ਵੀ ਤੁਸੀਂ ਡਾਕਟਰ ਸ਼ਾਰਦਾ ਨੂੰ ਮਿਲੋ, ਵੀ ਬਹੁਤ ਅੱਛਾ ਇਲਾਜ ਕਰਦੇ ਨੇ ਉਹ ਜੀ। ਫਿਰ ਮੈਂ ਉਹਨਾਂ ਨੂੰ ਮਿਲੀ, ਉਹਨਾਂ ਤੋਂ 15 ਦਿਨ ਦਵਾਈ ਲਿੱਤੀ ਮੈंने, ਮੈਨੂੰ ਜੀ ਫਰਕ ਪਿਆ। ਫਿਰ ਮੈंने ਮਹੀਨੇ ਦੀ ਫੇਰ ਲਿੱਤੀ ਦਵਾਈ ਜੀ ਉਹਨਾਂ ਤੋਂ, ਫੇਰ ਮੈਨੂੰ ਫਰਕ ਪਿਆ ਜੀ। ਮਤਲਬ ਕਿ ਮੈंने 3-4 ਮਹੀਨੇ ਖਾਈ ਜੀ ਦਵਾਈ, ਹੁਣ ਮੈਂ ਬਿਲਕੁਲ ਠੀਕ ਹਾਂ ਜੀ। ਠੰਡਾ ਪਾਣੀ ਵੀ ਪੀ ਸਕਦੀ ਹਾਂ, ਮੈਂ ਪੱਖੇ ਨੀਚੇ ਹੀ ਬੈਠ ਸਕਦੀ ਹਾਂ ਜੀ। ਤੇ ਜੀ ਮੈਨੂੰ ਵੀ ਅੱਗੇ ਵੀ ਕਿਸੇ ਨੂੰ ਵੀ ਲੋੜ ਪਵੇ ਤਾਂ ਉਹਨਾਂ ਨੂੰ ਕਹੋ ਜੀ ਵੀ ਡਾਕਟਰ ਸ਼ਾਰਦਾ ਦੀ ਰਾਏ ਲਓ ਜੀ, ਤੁਸੀਂ ਉਹ ਤੋਂ ਦਵਾਈ ਖਾਓ ਜੀ, ਤੇ ਉਹ ਬਹੁਤ ਵਧੀਆ ਟ੍ਰੀਟਮੈਂਟ ਕਰਦੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਡਾਕਟਰ ਸ਼ਾਰਦਾ ਦਾ।